ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੋ ਜਾਂਦਾ ਡੀਆਈਜੀ ਭੁੱਲਰ ਤੇ, ਜਿਹਦੇ ਵਿੱਚ ਇੱਕ ਪਾਸੇ ਸੁਖਬੀਰ ਬਾਦਲ ਕਈ ਸਵਾਲ ਚੱਕਦੇ ਆ, ਡੀਆਈਜੀ ਭੁੱਲਰ ਬਾਰੇ ਕੀ ਬੋਲੇ ਆ ਤੇ ਕਈ ਗੱਲਾਂ ਦੇ ਖੁਲਾਸੇ ਹੋ ਜਾਂਦੇ। ਪਹਿਲਾਂ ਵੀਡੀਓ ਸਾਂਝੀ ਕਰ ਦਈਏ, ਫਿਰ ਕਰਦੇ ਆ ਅਗਲੇ ਵਿਚਾਰ ਸਾਂਝੇ।
ਲਓ ਜੀ, ਅੱਜ ਭਗਵੰਤ ਮਾਨ ਸਰਕਾਰ ਨੇ ਸੀਬੀਆਈ ਵੱਲੋਂ ਗ੍ਰਿਫਤਾਰ ਕੀਤੇ ਡੀਆਈਜੀ ਭੁੱਲਰ ਉੱਪਰ ਇੱਕ ਹੋਰ ਵੱਡਾ ਐਕਸ਼ਨ ਲੈ ਲਿਆ। ਹੁਣ ਭਗਵੰਤ ਮਾਨ ਸਰਕਾਰ ਨੇ ਕੀ ਐਕਸ਼ਨ ਲਿਆ ਤੇ ਕਿਉਂ ਐਕਸ਼ਨ ਲਿਆ, ਇਹਦੇ ਬਾਰੇ ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਸੁਖਬੀਰ ਬਾਦਲ ਨੇ ਬਹੁਤ ਵੱਡੇ ਸਵਾਲ ਡੀਆਈਜੀ ਭੁੱਲਰ ਦੀ ਗ੍ਰਿਫਤਾਰੀ ਤੇ ਚੁੱਕੇ ਨੇ। ਸੁਖਬੀਰ ਬਾਦਲ ਨੇ ਕੀ ਕਹਿ ਦਿੱਤਾ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਵੱਡੀ ਖਬਰ ਹੈ, ਡੀਆਈਜੀ ਭੁੱਲਰ ਦੇ ਉੱਪਰ ਇੱਕ ਹੋਰ ਵੱਡਾ ਕੇਸ ਦਰਜ ਹੋਣ ਦੀ ਜਾਣਕਾਰੀ ਮੀਡੀਆ 'ਚ ਆ ਰਹੀ ਹੈ। ਉਹ ਕਿਹੜਾ ਕੇਸ ਹੈ, ਇਹਦੇ ਤੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਤੇ ਸਭ ਤੋਂ ਵੱਡਾ ਸਵਾਲ ਕਿ ਹੁਣ ਤੱਕ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਡੀਆਈਜੀ ਦੀ ਗ੍ਰਿਫਤਾਰੀ ਬਾਰੇ ਚੁੱਪੀ ਕਿਉਂ ਧਾਰ ਕੇ ਬੈਠੇ ਨੇ? ਕੋਈ ਵੱਡਾ ਬਿਆਨ ਕਿਉਂ ਨਹੀਂ ਦਿੱਤਾ? ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਉਹ ਵੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਹੁਣ ਸੀਬੀਆਈ ਵੱਲੋਂ ਭ੍ਰਿਸ਼ਟਾਚਾਰ ਦੇ ਦੋਸ਼ 'ਚ ਗ੍ਰਿਫਤਾਰ ਕੀਤੇ ਡੀਆਈਜੀ ਭੁੱਲਰ ਦੇ ਉੱਪਰ ਐਕਸ਼ਨ ਲਿਆ। ਔਰ ਐਕਸ਼ਨ ਕੀ ਲਿਆ ਕਿ ਉਸ ਨੂੰ ਅਹੁਦੇ ਤੋਂ ਸਸਪੈਂਡ ਕੀਤਾ ਗਿਆ ਹੈ, ਅਹੁਦੇ ਤੋਂ ਮੁਅੱਤਲ ਕੀਤਾ ਗਿਆ ਡੀਆਈਜੀ ਭੁੱਲਰ ਨੂੰ। ਪਿਛਲੇ ਦਿਨਾਂ ਤੋਂ ਜਦੋਂ ਸੀਬੀਆਈ ਨੇ ਉਸ ਨੂੰ 16 ਅਕਤੂਬਰ ਨੂੰ ਗ੍ਰਿਫਤਾਰ ਕੀਤਾ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ ਦੀ ਪੂਰੀ ਸਰਕਾਰ ਇਸ ਮਸਲੇ ਤੇ ਚੁੱਪੀ ਧਾਰ ਕੇ ਬੈਠੀ, ਪਰ ਅੱਜ ਸਸਪੈਂਡ ਕੀਤਾ ਗਿਆ। ਪਰ ਮੈਂ ਇੱਥੇ ਸਪਸ਼ਟ ਕਰ ਦਿਆਂ, ਮੀਡੀਆ ਕਹਿ ਰਿਹਾ ਸਾਰਾ ਵੀ ਐਕਸ਼ਨ ਵੱਡਾ ਲੈ ਲਿਆ। ਮੈਂ ਵੀ ਕਿਹਾ ਵੀ ਵੱਡਾ ਐਕਸ਼ਨ ਲੈ ਲਿਆ, ਪਰ ਮੈਨੂੰ ਲੱਗਦਾ ਇਹ ਮਰਦੀ ਨੇ ਅੱਕ ਚੱਬਿਆ। ਸ਼ਾਇਦ ਭਗਵੰਤ ਮਾਨ ਸਰਕਾਰ ਐਕਸ਼ਨ ਨਾ ਲੈਣਾ ਚਾਹੁੰਦੀ ਹੋਵੇ, ਕਿਉਂਕਿ ਹੁਣ ਤੱਕ ਉਹ ਬੋਲੇ ਕੁਝ ਨਹੀਂ, ਗ੍ਰਿਫਤਾਰੀ ਤੇ ਚੁੱਪ ਨੇ। ਇਹ ਵੀ ਨਹੀਂ ਕਿਹਾ ਵੀ ਅੱਛਾ, ਇੰਨਾ ਵੱਡਾ ਭ੍ਰਿਸ਼ਟਾਚਾਰ ਕਰ ਰਿਹਾ ਸੀ ਔਰ ਇੰਨੇ ਪੈਸੇ ਜੋੜ ਲਏ। ਕੋਈ ਇਸ ਤਰ੍ਹਾਂ ਦਾ ਡੀਆਈਜੀ ਭੁੱਲਰ ਦੀ ਇਸ ਚੀਜ਼ ਦੇ ਉੱਪਰ ਬਿਆਨ ਨਹੀਂ ਦਿੱਤਾ। ਪਰ ਹੁਣ ਜਿਹੜਾ ਇਹ ਐਕਸ਼ਨ ਹੈ, ਇਹ ਲੈਣਾ ਪੈਣਾ ਸੀ, ਇਹ ਲਏ ਬਿਨਾਂ ਸਰਨਾ ਨਹੀਂ ਸੀ, ਕਿਉਂਕਿ ਜਦੋਂ ਸੀਬੀਆਈ ਨੇ ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਬੰਦ ਕਰ ਦਿੱਤਾ ਹੈ, ਤਾਂ ਫਿਰ ਹੁਣ ਭਗਵੰਤ ਮਾਨ ਸਰਕਾਰ ਨੂੰ ਉਹਨੂੰ ਜਿਹੜਾ ਸਸਪੈਂਡ ਕਰਨਾ ਹੀ ਪੈਣਾ ਸੀ, ਤਾਂ ਉਹਨਾਂ ਨੇ ਅੱਜ ਕਰ ਦਿੱਤਾ ਹੈ। ਤੇ ਇਹਨੂੰ ਬਹੁਤ ਵੱਡੀ ਕਾਰਵਾਈ ਨਹੀਂ ਮੰਨਿਆ ਜਾ ਸਕਦਾ। ਮੈਂ ਵੀ ਪਹਿਲਾਂ ਕਿਹਾ, ਪਰ ਉਹ ਮੈਂ ਦੂਜੇ ਮੀਡੀਆ ਦੀ ਭਾਸ਼ਾ 'ਚ ਕਿਹਾ। ਹੁਣ ਅਗਲੀ ਗੱਲ, ਉਂਝ ਆਮ ਆਦਮੀ ਪਾਰਟੀ ਤੇ ਇਹ ਵੱਡੇ ਦੋਸ਼ ਵਿਰੋਧੀ ਪਾਰਟੀਆਂ ਵੱਲੋਂ ਲੱਗੇ ਨੇ ਕਿ ਡੀਆਈਜੀ ਭੁੱਲਰ ਜਿਹੜਾ ਸੀਬੀਆਈ ਨੇ ਫੜਿਆ, ਉਹ ਇਹਨਾਂ ਦਾ ਖਾਸ ਸੀ, ਉਹ ਸਰਕਾਰ ਦਾ ਲਾਡਲਾ ਸੀ, ਉਹਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਸੀ। ਭਗਵੰਤ ਮਾਨ ਸਰਕਾਰ ਦੀ ਨਜ਼ਰ 'ਚ ਉਹ ਬੜਾ ਇਮਾਨਦਾਰ, ਸੱਚਾ ਸੁੱਚਾ, ਸਾਊ ਤੇ ਵਧੀਆ ਬੰਦਾ ਸੀ। ਫਿਰ ਉਹਦੇ ਤੇ ਕਾਰਵਾਈ ਕਿਉਂ ਕਰਨੀ ਹੋਈ? ਪਰ ਹੁਣ ਕਰਨੀ ਪਈ, ਕਿਉਂਕਿ ਮਰਦੀ ਨੇ ਅੱਕ ਚੱਬਿਆ, ਉਹ ਗੱਲ ਬਣੀ ਹੈ। ਹੁਣ ਸੁਖਬੀਰ ਬਾਦਲ, ਅਕਾਲੀ ਦਲ ਦੇ ਜਿਹੜੇ ਟੁੱਟ ਚੁੱਕੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦਾ ਵੀ ਵੱਡਾ ਬਿਆਨ ਇਸ ਮਾਮਲੇ ਤੇ ਆਇਆ। ਸੁਖਬੀਰ ਬਾਦਲ ਨੇ ਇਸ ਮਾਮਲੇ ਦੇ ਉੱਪਰ ਇੱਕ ਪੋਸਟ ਲਿਖ ਕੇ ਸੋਸ਼ਲ ਮੀਡੀਆ ਤੇ ਪਾਈ ਹੈ, ਜਿੱਥੇ ਉਸਨੇ ਇਹ ਕਿਹਾ ਵੀ ਇੰਨਾ ਲੰਬਾ ਟਾਈਮ ਫੜਿਆ ਨਹੀਂ ਗਿਆ, ਜਿੱਥੇ ਉਸਨੇ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਵੀ ਸਰਕਾਰਾਂ ਦੇ ਖਾਸ ਹੁੰਦੇ ਨੇ ਕੁਝ ਅਫਸਰ, ਉੱਥੇ ਸੁਖਬੀਰ ਬਾਦਲ ਨੇ ਇੱਕ ਵੱਡਾ ਸਵਾਲ ਜਿਹੜਾ ਚੁੱਕਿਆ ਕਿ ਸੀਬੀਆਈ ਨੇ ਇਸ ਪੁਲਿਸ ਅਫਸਰ ਨੂੰ ਗ੍ਰਿਫਤਾਰ ਕਰ ਲਿਆ, ਸੀਬੀਆਈ ਨੇ ਇਹ ਕਹਿਤਾ ਵੀ ਇੰਨਾ ਕੁਝ ਬਰਾਮਦ ਹੋਇਆ, ਪਰ ਇੱਕ ਦਿਨ ਦਾ ਰਿਮਾਂਡ ਵੀ ਸੀਬੀਆਈ ਨੇ ਕਿਉਂ ਨਹੀਂ ਮੰਗਿਆ? ਹੁਣ ਰਿਮਾਂਡ ਹੁੰਦਾ ਪੁੱਛਗਿੱਛ ਕਰਨ ਲਈ, ਸਾਰੀਆਂ ਚੀਜ਼ਾਂ ਕਢਵਾਉਣ ਲਈ, ਪਰ ਇਹ ਬਹੁਤ ਵੱਡਾ ਸਵਾਲ ਸੁਖਬੀਰ ਬਾਦਲ ਨੇ ਚੁੱਕਿਆ ਵੀ ਸੀਬੀਆਈ ਨੇ ਡੀਆਈਜੀ ਭੁੱਲਰ ਦਾ ਰਿਮਾਂਡ ਕਿਉਂ ਨਹੀਂ ਲਿਆ? ਇੱਥੋਂ ਤੱਕ ਵੀ ਜਾਣਕਾਰੀ ਆ ਰਹੀ ਕਿ ਰਿਮਾਂਡ ਮੰਗਿਆ ਹੀ ਨਹੀਂ ਸੀਬੀਆਈ ਨੇ। ਕਿਉਂ ਨਹੀਂ ਮੰਗਿਆ? ਇੱਕ
ਹਾਂਜੀ, ਇਹ ਬਾਈ ਖਬਰ ਤੁਸੀਂ ਸਾਰੀ ਸੁਣੀ ਲਈ ਆ, ਜਿਹਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੁੰਦੇ ਹੀ ਇਹਨੂੰ ਸਸਪੈਂਡ ਕੀਤਾ ਜਾਂਦਾ ਡੀਆਈਜੀ ਭੁੱਲਰ ਨੂੰ। ਇੱਕ ਪਾਸੇ ਸੁਖਬੀਰ ਬਾਦਲ ਦਾ ਵੀ ਬਿਆਨ ਆਉਂਦਾ ਵੀ ਜਿਹੜਾ ਇਹ ਜੇ ਗੱਲ ਕਰੀਏ ਹੁਣ ਸੀਐਮ ਭਗਵੰਤ ਮਾਨ ਦੇ ਇੱਕ ਐਕਸ਼ਨ ਦਾ, ਪਰ ਇਹਨੂੰ ਰਿਮਾਂਡ ਤੇ ਇੱਕ ਦਿਨ ਵੀ ਨਹੀਂ ਰੱਖਿਆ ਜਾਂਦਾ। ਇਹ ਕੀ ਚੱਕਰ ਹੈ? ਜਾਂ ਇਹਨਾਂ ਦੇ ਨਾਲ ਮਿਲੇ ਹੋਏ ਆ ਇਹ ਅਫਸਰ? ਤੇ ਪਰ ਹੁਣ ਇੱਕ ਪਾਸੇ ਬਿਆਨ ਇਹ ਵੀ ਉੱਠਦੇ ਆ ਵੀ ਇਹਨਾਂ ਦੀ ਸਰਕਾਰ ਦੇ ਵਿੱਚ ਵੀ ਇਹ ਡੀਆਈਜੀ ਭੁੱਲਰ ਆ ਜਿਹੜਾ ਹਰਚਰਨ ਸਿੰਘ, ਉਦੋਂ ਵੀ ਇਹਨਾਂ ਦੀ ਸਰਕਾਰ ਦੇ ਵਿੱਚ ਇਹ ਕੰਮ, ਉਦੋਂ ਵੀ ਤਾਂ ਡਿਊਟੀ ਕਰਦੇ ਸੀ, ਇੰਨਾ ਪੈਸਾ ਉਹ ਆਇਆ ਕਿੱਥੋਂ? ਤਾਂ ਇਹ ਬਈ ਸਾਰਾ ਮਿਲੀਆਂ ਜੁਲੀਆਂ ਸਰਕਾਰਾਂ ਦਾ ਹੁੰਦਾ। ਪਰ ਵੱਡੀ ਗੱਲ ਇਹ ਆ ਵੀ ਰਿਮਾਂਡ ਤੇ ਇੱਕ ਦਿਨ ਵੀ ਨਹੀਂ ਰੱਖਿਆ ਜਾਂਦਾ। ਤੇ ਪਰ ਨਾਲ ਇੱਕ ਖਬਰ ਹੋਰ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਤੀਜੀ ਖਬਰ ਹੈਗੀ ਵੀ ਇਹਦੇ ਉੱਤੇ ਇੱਕ ਪਰਚਾ ਦਰਜ ਹੁੰਦਾ। ਜਦੋਂ ਘਰ ਦੇ ਵਿੱਚ ਇਹਦੇ ਸੀਬੀਆਈ ਜਾਂਚ ਕਰਦੀ ਹੈ, ਇਹਦੇ ਘਰੋਂ ਜਿੰਦਾ ਕਾਰਤੂਸ ਤੇ ਹਥਿਆਰ ਵੀ ਬਰਾਮਦ ਹੁੰਦੇ ਆ ਤੇ ਇਹਦੇ ਤੇ ਉਹ ਪਰਚਾ ਦਰਜ ਹੋ ਜਾਂਦਾ। ਤੇ ਜਿਹਦੇ ਵਿੱਚ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।